ਅੱਜ ਰਾਸ਼ੀ ਕੰਪਨੀ ਦੀ ਨੌ ਸੌ ਸੱਠ ਪਿਛਲੇ ਸਾਲ ਵੀ ਇਹ ਕਿਸਮ ਨੂੰ ਟ੍ਰਾਇਲ ਦੇ ਤੌਰ ਤੇ ਕਿਸਾਨ ਭਰਾਵਾਂ ਨੇ ਲਾਇਆ ਹੈਗਾ। ਅੱਜ ਪਿੰਡ ਦਰਿਆਪੁਰ, ਜ਼ਿਲ੍ਹਾ ਮਾਨਸਾ, ਨਜ਼ਦੀਕ ਬੁਢਲਾਡਾ ਦੇ ਕੋਲ ਖੜ੍ਹੇ ਹਾਂ ਤੇ ਰਾਸ਼ੀ ਕੰਪਨੀ ਸੀਡ ਦੇ ਵਿੱਚ ਕਾਫੀ ਮਾਹਰ ਹੈਗੀ ਆ, ਖਾਸ ਕਰ cotton ਦੇ ਵਿੱਚ, ਤੇ cotton ਦੇ ਵਿੱਚ ਕਾਫੀ ਕਿਸਮਾਂ ਲੈ ਕੇ ਆਈ ਹੈ। ਅੱਜ ਨੌ ਸੌ ਸੱਠ ਕਿਸਮ ਬਾਰੇ ਕਿਸਾਨ ਭਰਾ ਦੇ ਨਾਲ ਗੱਲਬਾਤ ਕਰਾਂਗੇ।
ਦੇਖ ਕੇ ਪਾ ਦੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਕੀ ਆਪਣਾ?
ਮੱਖਣ ਸਿੰਘ ਠੇਕੇਦਾਰ ਹੈ ਜੀ, ਆਰਾਮਗੜ੍ਹ ਦਰਿਆਪੁਰ।
ਪਿੰਡ? ਠੀਕ ਹੈ, ਤੇ ਮੋਬਾਈਲ ਨੰਬਰ ਕਿੰਨਾ ਬਾਈ ਆਪਣਾ?
ਤਿਰਾਨਵੇਂ ਇੱਕ ਸੌ ਉਣਹੱਤਰ ਜੀ ਬਿਆਸੀ ਅੱਠ ਸੌ।
ਠੀਕ ਹੈ ਬਾਈ, ਨਰਮੇ ਦੀ ਖੇਤੀ ਕਰਦੇ ਨੂੰ ਕਿੰਨੇ ਸਾਲ ਹੋ ਗਏ?
ਕਾਫੀ ਸਾਲ ਹੋ ਗਏ ਜੀ ਆਪਾਂ ਨੂੰ ਖੇਤੀ ਕਰਦੇ ਨੂੰ, ਤੇ ਪਿਛਲੀ ਵਾਰ ਆਪਾਂ ਨੌ ਸੌ ਸੱਠ ਲਾਇਆ ਸੀ, ਇੱਕੋ ਹੀ ਪੈਕਟ ਲਾਇਆ ਸੀ।
ਠੀਕ ਹੈ ਜੀ। ਠੀਕ ਹੈ। ਕਿੰਨੀ ਕੁ ਜਗ੍ਹਾ ਸੀ?
ਮੰਨ ਲਓ ਤਿੰਨ ਕਨਾਲਾਂ ਚ ਲੱਗਿਆ ਹੋਣਾ, ਛੇ ਕਨਾਲਾਂ ਦੀ ਇੱਕ ਹੋਰ ਲਾਇਆ ਹੋਇਆ ਸੀ ਉਹਦੇ ਵਿੱਚ, ਤੇ ਇਹ ਵਧੀਆ ਝਾੜ ਨਿਕਲਿਆ ਇਹਦੇ, ਮੰਨ ਲਓ ਸੱਤ ਤੇ ਅੱਠ ਕੁਆਂਟਲ ਆ ਮਣ ਨਿਕਲਿਆ ਹੁਣ,
ਅੱਛਾ ਜੀ। ਠੀਕ ਹੈ, ਸੱਤ ਤੋਂ ਅੱਠ ਮਣ ਮੰਨ ਲਈ ਤਿੰਨ ਢਾਈ ਕਨਾਲਾਂ ਬੀਜੇ ਤੇ ਮੰਨ ਲਾ ਤੁਸੀਂ।
ਮਣ ਨਰਮਾ ਨਿਕਲਿਆ। ਹਾਂ, ਤੇ ਵਧੀਆ ਕੱਦ ਦੀ ਜੀ।
ਠੀਕ ਹੈ। ਕੋਈ ਬਾਈ ਜਿਵੇਂ ਲਾ ਲਓ ਵਿੱਚ cotton ਦੇ ਨਾ ਮੰਨ ਲਾ ਤੇਲੇ ਨੂੰ ਘੱਟ ਸਹਿਣ ਕਰਦੇ ਆ ਜਾਂ ਵਾਇਰਸ ਵਗੈਰਾ ਜ਼ਿਆਦਾ ਆ, ਕੋਈ ਇਸ ਤਰ੍ਹਾਂ ਦੀ ਦਿੱਕਤ ਆਈ ਹੋਵੇ ਜਾਂ ਕੋਈ ਮੰਨ ਕੇ?
ਨਹੀਂ, ਉਹ 'ਚ ਕੋਈ ਦਿੱਕਤ ਨਹੀਂ ਆਈ ਜੀ, ਭਰਾ ਖੜਿਆ ਸੀ।
ਠੀਕ ਹੈ। ਤੇ ਇੱਕ ਬਈ ਮੰਨ ਕੇ ਚੱਲੋ ਜਿਵੇਂ ਤੁਸੀਂ ਤਿੰਨ ਪੋਰੀ ਜਾਂ ਚਾਰ ਪੋਰੀ ਦਾ ਜ਼ਿਆਦਾ ਬੀਜਦੇ ਹੋ?
ਤਿੰਨ ਤਿੰਨ ਪੋਰੀ ਦਾ ਜੀ, ਪਹਿਲੇ ਦਿਨ ਵੀ ਬੀਜਦੇ, ਤਿੰਨ ਪੋਰੀ ਦਾ ਬੀਜਦੇ ਜੀ।
ਠੀਕ ਹੈ। ਇਸ ਵਾਰ ਕਿਹੜੇ ਕਿਹੜੇ ਕਿਸਮਾਂ ਬੀਜੀਆਂ ਨੇ?
ਐਸਗੀ ਅਸੀਂ ਬੀਜੀ ਆ, ਕਿਹੜੇ ਪਿੱਛੇ ਬੀਜਿਆ ਹੈਗਾ ਨੌ ਸੌ ਛੱਬੀ ਤੇ ਨੌ ਸੌ ਇਕਵੰਜਾ, ਅੱਠ ਸੌ ਛਿਆਲੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ, ਦੋ ਕਿੱਲੇ ਸਵਾ ਦੋ ਕਿੱਲੇ ਲਾਏ ਨੇ, ਉਹ ਹੋ ਰਹੇ ਨੇ ਤਕਰੀਬਨ ਫੁੱਟ ਫੁੱਟ ਦੇ ਹੋ ਰਹੇ ਨੇ। ਤੁਹਾਨੂੰ ਵੀਡੀਓ ਵੀ ਦਿਖਾਈ ਦੀ, ਬਹੁਤ ਵਧੀਆ ਨਰਮਾ ਹੋ ਰਿਹਾ ਹੈਗਾ।
ਠੀਕ ਠੀਕ ਹੈ ਜੀ।
ਹਾਂ, ਹੁਣ ਇਹਦੇ ਵਿੱਚ ਲਾ ਰਹੇ ਹਾਂ ਆਪਾਂ ਅੱਠ ਸੌ ਛਿਆਲੀ ਤੇ ਨੌ ਸੌ ਛੱਬੀ ਤੇ ਨੌ ਸੌ ਸੱਠ, ਇਹ ਵੈਰਾਈਟੀ ਵੀ
ਤੇ ਅੱਛਾ ਜੀ। ਠੀਕ ਹੈ। ਠੀਕ ਹੈ। ਨੌ ਸੌ ਸੱਠ ਦਾ ਐਤਕੀ ਮੰਨ ਲਾ ਦੋ ਕਿੱਲੇ ਬੀਜ ਰਹੇ ਹੋ?
ਇਹ ਮੰਨ ਲਾ ਨੌ ਸੌ ਛੱਬੀ ਆ, ਦੋ ਕਿੱਲੇ ਨੇ, ਕਿੱਲਾ ਕਿ ਇਹਨਾਂ ਦਾ ਹੋਇਆ ਕਿੱਲਾ, ਕੋਈ ਕੋਈ ਦਿੱਕਤ ਨਹੀਂ।
ਅੱਛਾ, ਠੀਕ ਹੈ।
ਹਾਂ,
ਤੇ ਆਪਣੇ ਕੋਲ ਜੋ ਕੰਪਨੀ ਦੇ ਇੰਪਲਾਈ ਨੇ ਉਹ ਵੀ ਜਾਣਕਾਰੀ ਦੇਣ, ਕਿਉਂਕਿ ਇਸ ਸਾਲ ਨਵੀਂ ਕਿਸਮ ਹੈ। ਪਿਛਲੇ ਸਾਲ ਟਰਾਇਲ ਦੇ ਤੌਰ ਤੇ ਇੱਕ ਇੱਕ ਪੈਕਟ ਕਿਸਾਨ ਭਰਾਵਾਂ ਨੇ ਬੀਜਿਆ ਸੀਗਾ, ਝਾੜ ਵਧੀਆ ਹੋਇਆ। ਤੇ ਵੈਰਾਈਟੀ ਦੇ ਕਰੈਕਟਰ ਬਾਰੇ ਵੀ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਲੈ ਲੈਂਦੇ ਹਾਂ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਨਾਮ ਕੀ ਆਪਣਾ ਜੀ?
ਮੇਰਾ ਨਾਮ ਗੁਰਪਿਆਰ ਸਿੰਘ ਹੈ ਜੀ।
ਤੇ ਬਈ ਕਿਸਾਨ ਭਰਾਵਾਂ ਨੂੰ ਜਿਹੜੀ ਜਾਣਕਾਰੀ ਦੇ ਦਿਓ, ਕਿਉਂਕਿ ਹੁਣ ਨਰਮੇ ਦਾ ਬੀਜ ਵਗੈਰਾ ਜਿਹੜਾ ਚੱਲ ਰਿਹਾ ਹੈਗਾ, ਤੇ ਪਹਿਲਾਂ ਵਾਲੀਆਂ ਕਿਸਮਾਂ ਦੇ ਨਾਲੋਂ ਬਈ ਕੀ ਵੱਖਰਾ ਇਹਦੇ ਵਿੱਚ?
ਦੇਖੋ ਜੀ, ਜਿਹੜੀ ਰਾਸ਼ੀ ਦੀ ਆ ਕੰਪਨੀ ਦੇ ਮਤਲਬ ਵੀ ਬੀਜ ਦਿੰਦੇ ਆ ਨਾ, ਉਹ ਕਿਸਾਨ ਵੀਰ ਵੀ ਪਸੰਦ ਕਰਦੇ ਨੇਗੇ।
ਠੀਕ ਹੈ।
ਇੱਕ ਤਾਂ ਇਹਨਾਂ ਦਾ ਜੀ ਜਿਹੜੀ ਚਗਾਈ ਆ ਉਹ ਬਹੁਤ ਆਸਾਨ ਰਹਿੰਦੀ ਹੈ, ਖਿੜਨ ਦੇ ਵਿੱਚ ਬਹੁਤ ਸੋਹਣਾ ਫੁੱਟ ਹੁੰਦਾ ਹੈਗਾ।
ਅੱਛਾ ਜੀ। ਠੀਕ ਹੈ ਜੀ।
ਬਾਕੀ ਜਿਵੇਂ ਆਪਣੇ ਪਹਿਲਾਂ ਵੈਰਾਈਟੀ ਆ ਰਹੀ ਸੀ, ਨੌ ਸੌ ਛੱਬੀ ਆ ਰਹੀ ਸੀ, ਨੌ ਸੌ ਇਕਵੰਜਾ ਆ ਰਹੀ ਸੀ, ਅੱਠ ਸੌ ਛਿਆਲੀ ਆ ਰਹੀ ਸੀ।
ਠੀਕ ਠੀਕ ਹੈ।
ਇੱਕ ਤਾਂ ਇਹ ਜਿਹੜੇ ਆਪਣੇ ਰਾਸ਼ੀ ਦੇ ਰਹੀ ਆ ਉਹ ਮਿੱਟੀ ਤੇ ਪਾਣੀ ਦੇ ਅਨੁਸਾਰ ਦਿੰਦੀ ਆ। ਨੌ ਸੌ ਇਕਵੰਜਾ ਹੈਗੀ, ਉਹ ਹਲਕੇ ਬਣਦੀ ਹੈਗੀ, ਤੇ ਜੋ ਨੌ ਸੌ ਛੱਬੀ ਹੈ ਜਿਹੜੀ ਉਹ ਦਰਮਿਆਨੇ ਬਣਦੀ ਹੈ, ਤੇ ਆਪਣੀ ਅੱਠ ਸੌ ਛਿਆਲੀ ਆ ਗਈ, ਉਹ ਦਰਮਿਆਨੇ ਤੋਂ ਭਾਰੀ ਬਣਦੀ ਹੈ।
ਅੱਛਾ ਜੀ। ਠੀਕ ਹੈ। ਅੱਛਾ ਜੀ।
ਤੇ ਇਹ ਆਪਣੇ ਦਿੱਤੇ ਆ ਨੌ ਸੌ ਸੱਠ ਵੈਰਾਈਟੀ ਦਿੱਤੀ ਹੈ।
ਠੀਕ ਹੈ।
ਇਹ ਹੈਗੀ ਆ ਆਪਣੀ ਦਰਮਿਆਨੇ ਤੋਂ ਭਾਰੀ ਬਣਦੀ ਹੈ ਇਹ ਵੀ ਵੈਰਾਈਟੀ।
ਅੱਛਾ ਜੀ।
ਬਾਕੀ ਇਹਦੇ ਵਿੱਚ ਇੱਕ ਤੋਂ- ਇਹਨਾਂ ਤੋਂ ਥੋੜ੍ਹਾ ਜਿਹਾ ਅਲੱਗ ਹੈ ਜੋ ਉਹ ਘੱਟ ਟਾਈਮ ਦੀ ਵੈਰਾਈਟੀ ਹੈ ਜੀ ਇਹ। ਇੱਕ ਸੌ ਪੈਂਤੀ ਚਾਲੀ ਦਿਨ ਲੈਂਦੀ ਹੈ ਜੀ।
ਕਿੰਨੇ ਕੁ ਦਿਨ ਦੀ? ਅੱਛਾ।
ਬਾਕੀ ਜਿਹੜੀਆਂ ਹੁਣ ਵੈਰਾਈਟੀਆਂ ਆ ਰਹੀਆਂ ਨੇ, ਉਹ ਘੱਟ ਟਾਈਮ ਦੀ ਆ ਰਹੀਆਂ ਨੇ। ਪਹਿਲਾਂ ਆਪਣਾ ਤਿਹੱਤਰ ਛਿਹੱਤਰ ਹੁੰਦਾ ਸੀ, ਉਹ ਥੋੜ੍ਹਾ ਜਿਹਾ ਲੌਂਗ ਟਾਈਮ ਦਾ ਸੀ।
ਅੱਛਾ ਜੀ।
ਤੇ ਹੁਣ ਜਿਹੜੀਆਂ ਵੈਰਾਈਟੀਆਂ ਆ ਰਹੀਆਂ ਨੌ ਸੌ ਛੱਬੀ, ਅੱਠ ਸੌ ਛਿਆਲੀ ਹੈ ਨਾ, ਨੌ ਸੌ ਇਕਵੰਜਾ, ਉਹ ਘੱਟ ਟਾਈਮ ਦੀਆਂ ਵੈਰਾਈਟੀਆਂ ਨੇ, ਕਿਉਂਕਿ ਪਿੱਛੋਂ ਥੋੜ੍ਹਾ ਜਿਹਾ ਜ਼ਿਮੀਂਦਾਰਾਂ ਨੂੰ ਦਿੱਕਤ ਆ ਜਾਂਦੀ ਹੈ cotton ਦੇ ਵਿੱਚ ਪਿੱਛੋਂ ਜਾ ਕੇ, ਤੇ ਉਸ ਸਮੇਂ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੈਗਾ।
ਅੱਛਾ ਜੀ। ਠੀਕ ਹੈ।
ਤੇ ਮੰਨ ਲਾ ਵੀ ਜਿਹੜੀਆਂ ਵੈਰਾਈਟੀਆਂ ਦੇ ਰਹੇ ਅਸੀਂ ਘੱਟ ਟਾਈਮ ਨਾਲ ਦੇ ਰਹੇ ਹਾਂ।
ਅੱਛਾ।
ਆਉਣ ਵਾਲੀਆਂ ਵੈਰਾਈਟੀਆਂ ਜਿਹੜੀਆਂ ਹੋ- ਰਾਸ਼ੀ ਦੀਆਂ ਹੋਰ ਆਉਣਗੀਆਂ, ਥੋੜ੍ਹੀਆਂ ਡੈਮੋ ਦੇ ਵਿੱਚ ਨੇ, ਟਰਾਇਲ ਦੇ ਵਿੱਚ ਨੇਗੀਆਂ, ਉਹ ਇਦੋਂ ਵੀ ਘੱਟ ਟਾਈਮ ਦੀਆਂ ਨੇ।
ਅੱਛਾ, ਤੇ ਮੰਨ ਕੇ ਚੱਲੋ ਬਈ ਇਹਦਾ ਮਿਨੀਮਮ ਝਾੜ ਹੈ ਜਿਹੜਾ ਔਸਤ ਅ, ਕਿੰਨੇ ਕੁ ਕੁਇੰਟਲ ਝਾੜ ਹੈਗਾ ਇਹਦਾ?
ਦੇਖੋ, ਮਿਨੀਮਮ ਝਾੜ ਤਾਂ ਜੀ ਇਹਦਾ ਜਿਵੇਂ ਹੁਣ ਸਮਾਂ ਥੋੜ੍ਹਾ ਜਿਹਾ ਅ, ਵਧੀਆ ਜਾਂਦਾ ਹੈ ਨਾ, ਉਸ ਹਿਸਾਬ ਨਾਲ ਵੀ ਮੰਨ ਲਾ ਵੀ ਇਹਦਾ ਝਾੜ ਜਿਹੜਾ ਹੈਗਾ ਅੱਠ ਤੋਂ ਦਸ ਕੁਆਂਟਲ ਦਾ ਹੈਗਾ ਹੈਗਾ ਹੈ ਨਾ।
ਠੀਕ ਹੈ। ਕਿੱਲੇ ਦਾ?
ਹਾਂ, ਉਹ ਜਿਹੜਾ ਆਪਣਾ ਜੇ ਮ- ਕੋਈ ਵੀ ਇਹਦੇ ਉੱਤੇ ਆਫਤ ਨਾ ਆਵੇ, ਮੰਨ ਲਾ ਕੋਈ ਮੌਸਮ ਦੀ ਆਫਤ ਨਾ ਆਵੇ, ਤਾਂ ਇਹਦਾ ਬਾਰਾਂ ਤੇਰਾਂ ਕੁਆਂਟਲ ਦਾ ਝਾੜ ਹੈਗਾ ਗਾ।
ਠੀਕ ਹੈ। ਅੱਛਾ ਜੀ। ਤੇ ਇਸ ਵਾਰ ਮੰਨ ਕੇ ਚੱਲੋ ਵੀ ਫਾਰਮਰ ਬਰੋਬਰ ਵੈਰਾਈਟੀਆਂ ਦੇ ਲਾ ਰਹੇ ਆ ਜਾਂ ਮੰਨ ਲਾ ਡਿਮਾਂਡ ਕਿਵੇਂ ਕਿਸ ਤਰ੍ਹਾਂ ਦੀ ਹੈਗੀ ਆ ਕਿਸਾਨਾਂ ਦੀ ਇਸ ਵਾਰ?
ਹਾਂ, ਇੱਕ ਦੋ ਕੰਪਨੀ ਦੀ ਹੈਗੀ ਆ ਹੋਰ ਡਿਮਾਂਡ, ਪਰ ਥੋੜ੍ਹਾ ਜਿਹਾ ਜਿਹੜਾ ਰਾਸ਼ੀ ਕੰਪਨੀ ਦੇ ਵਿੱਚ ਹੈਗਾ ਨਾ, ਉਹ ਥੋੜ੍ਹਾ ਜਿਹਾ ਜਿਵੇਂ ਇੱਕ ਉਹ ਚਿੱਟੇ ਮੱਛਰ ਕਰਕੇ ਵਾਇਰਸ ਰੋਗ ਆਉਂਦਾ।
ਅੱਛਾ ਜੀ। ਅੱਛਾ ਜੀ।
ਜਿਹੜੀਆਂ ਆਪਣੀਆਂ ਇਹ ਨਵੀਆਂ ਵੈਰਾਈਟੀਆਂ ਨੇ, ਇਹ ਵਾਇਰਸ ਪ੍ਰਤੀ ਸਹਿਣਸ਼ੀਲ ਨੇ।
ਠੀਕ ਹੈ ਜੀ।
ਚਿੱਟੇ ਮੱਛਰ ਦਾ ਮੰਨ ਲਾ ਟੈ- ਫਿਰਦਾ ਤਾਂ ਰਹਿੰਦਾ, ਪਰ ਇਹਦੇ ਉੱਤੇ ਅਟੈਕ ਨਹੀਂ ਹੁੰਦਾ ਹੈਗਾ।
ਅੱਛਾ ਅੱਛਾ।
ਤੇ ਉਹ ਵਾਇਰਸ ਰੋਗ ਜੇ ਮੰਨ ਲਾ ਆਪਣੀ ਵੈਰਾਈਟੀ ਦੇ ਉੱਤੇ ਆ ਜਾਂਦਾ ਹੈਗਾ, ਤਾਂ ਵਾਇਰਸ ਰੋਗ ਕਰਕੇ ਨਰਮਾ ਆਪਣਾ ਅ, ਫੁੱਲਦਾ ਨਹੀਂ ਹੈਗਾ ਤੇ ਇੱਕ ਇਕੱਠਾ ਜਿਹਾ ਹੋ ਜਾਂਦਾ ਹੈਗਾ।
ਠੀਕ ਹੈ।
ਜੇ ਇਹਨੂੰ ਆਪਾਂ ਨਹੀਂ ਸਹੀ ਮਿਲਦਾ।
ਅੱਛਾ ਜੀ। ਠੀਕ ਹੈ ਜੀ, ਓਕੇ ਬਾਈ। ਤੇ ਕਿਸਾਨ ਭਰਾ ਇਸ ਸਾਲ ਜਿਹੜੇ ਮੰਨ ਕੇ ਚਲੋ ਜਿਵੇਂ ਮਾਲਵਾ ਬੈਲਟ ਦੇ ਵਿੱਚ ਖਾਸ ਕਰ ਨਰਮਾ ਲੱਗਦਾ ਹੈਗਾ, ਤੇ ਤੁਸੀਂ ਰਾਸ਼ੀ ਦੀਆਂ ਕਿਹੜੇ ਕਿਹੜੀਆਂ ਕਿਸਮਾਂ ਨੂੰ ਜ਼ਿਆਦਾ ਲਾਉਂਦੇ ਹੈਗੇ ਹੋ? ਜਿਵੇਂ ਅੱਠ ਸੌ ਛਿਆਲੀ ਹੈਗੀ ਹੈ, ਨੌ ਸੌ ਛੱਬੀ ਹੈਗੀ ਹੈ। ਇਸ ਵਾਰ ਨੌ ਸੌ ਸੱਠ ਕਿਸਮ ਰਾਸ਼ੀ ਕੰਪਨੀ ਦੀ ਪਿਛਲੇ ਸਾਲ ਟ੍ਰਾਇਲ ਦੇ ਤੌਰ ਤੇ ਆਈ ਤੇ ਇਸ ਸਾਲ ਕਿਸਾਨ ਭਰਾ ਇਸ ਕਿਸਮ ਨੂੰ ਵੱਧ ਤੋਂ ਵੱਧ ਬੀਜ ਰਹੇ ਹੈਗੇ ਆ। ਤੇ ਨਰਮੇ ਵਾਲੇ ਏਰੀਏ ਦੇ ਕਿਸਾਨ ਭਰਾ ਹੈਗੇ ਆ, ਨੌ ਸੌ ਸੱਠ ਕਿਸਮ ਦੀ ਪਰਫਾਰਮੈਂਸ ਬਾਰੇ ਜ਼ਰੂਰ ਦੱਸਣਾ। ਧੰਨਵਾਦ।